ਇੰਟਰਨੈਸ਼ਨਲ ਸਮਗਲਰਾਂ ਦਾ ਕੋਈ ਗੈਂਗ ਫੜਿਆ, ਕੀ ਉਹਦੀ ਡਿਟੇਲ ਹੈ?
ਅ, ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਜੋ ਅ, ਕਪੂਰਥਲਾ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਤਹਿਤ ਮਾਨਯੋਗ ਅ, ਸ਼੍ਰੀ ਗੌਰਵ ਤੂਰਾ ਐਸਐਸਪੀ ਕਪੂਰਥਲਾ ਅ, ਜੀ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਸੀਆਈਏ ਕਪੂਰਥਲਾ, ਡੀਐਸਪੀ ਆਪਣੇ ਪਰਮਿੰਦਰ ਸਿੰਘ ਡੀਐਸਪੀ ਡੀ ਔਰ ਇੰਸਪੈਕਟਰ ਸੀਆਈਏ ਜਰਨੈਲ ਸਿੰਘ, ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਅਸੀਂ ਤਿੰਨ ਲੜਕੇ ਜਿਹੜੇ ਉਹ ਐਪਰੀਹੈਂਡ ਕੀਤੇ ਹੈਗੇ ਆ ਕੱਲ੍ਹ, ਔਰ ਇਹਨਾਂ ਪਾਸੋਂ ਦੋ ਵੈਪਨ ਜਿਹੜੇ ਹੈਗੇ ਆ ਥਰਟੀ ਬੋਰ ਦੇ ਕੰਟਰੀ ਮੇਡ ਹੈ, ਉਹ ਰਿਕਵਰ ਕੀਤੇ ਆ ਔਰ ਛੇ ਰੌਂਦ ਜਿਹੜੇ ਹੈਗੇ ਇਹਨਾਂ ਤੋਂ ਮਿਲੇ ਆ ਸਾਨੂੰ। ਇਹਦੇ ਵਿੱਚ ਜੋ ਲੜਕੇ ਅਸੀਂ ਅਰੈਸਟ ਕੀਤੇ ਹੈਗੇ ਆ, ਉਹ ਪ੍ਰਿੰਸੀਪਲ ਹੈਗਾ, ਇੱਕ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈਗਾ। ਤਿੰਨ ਲੜਕੇ ਅਸੀਂ ਇਹ ਜਿਹੜੇ ਥਾਣੇ ਕਰਤਾਰਪੁਰ ਦੇ ਰਹਿਣ ਵਾਲੇ ਆ, ਇਹਨਾਂ ਤੋਂ ਇਹ ਵੈਪਨ ਰਿਕਵਰ ਕੀਤੇ ਆ। ਇਹ ਜਿਹੜਾ ਗੁਰਵਿੰਦਰ ਹੈਗਾ, ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੰਦੌਰ ਅ, ਭੋਪਾਲ ਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀਗਾ ਜੋ ਜਲੰਧਰ ਦੇ ਬਜੂਹੇ ਪਿੰਡ ਦਾ ਰਹਿਣ ਵਾਲਾ ਸੀ।
ਹੂੰ ਹੂੰ ਹੂੰ
ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ, ਇਹ ਗੁਰਵਿੰਦਰ ਤੇ ਇਹਦਾ ਦੋਸਤ ਜਿਹੜਾ ਸੀ ਉਹ ਇਕੱਠੇ ਹੀ ਨਿੰਦਰ, ਇਹ ਇਕੱਠੇ ਹੀ ਦੁਬਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀਗਾ ਔਰ ਨਿੰਦਰ ਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਆਹ ਮੇਰਾ ਰਿਸ਼ਤੇਦਾਰ ਹੈਗਾ ਜਿਹੜਾ ਮੇਰੇ ਨਾਲ ਖਟਖਟ ਹੈਗੀ ਆ, ਉਹਦੇ ਗੋਲੀ ਮਾਰ ਕੇ ਆਉਣੀ ਹੈਗੀ ਹੈ।
ਹੂੰ
ਉਹਨੂੰ ਅਹ, ਇਹਨੂੰ ਇੰਟਰਸੈਪਟ ਕਰਨਾ, ਇਹਨੂੰ ਗ੍ਰਿਫਤਾਰ ਕਰਨ ਦੇ ਨਾਲ ਉਹ ਜਿਹੜੀ ਘਟਨਾ ਜਿਹੜੀ ਹੈ ਹੋਣ ਵਾਲੀ ਸੀ ਉਹ ਤੋਂ ਬਚਾਅ ਹੋ ਗਿਆ ਹੈਗਾ ਔਰ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ।
ਅੱਛਾ।
ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਸਾਡੇ ਰ- ਰਡਾਰ 'ਤੇ ਨੇ। ਇੱਕ ਹੋਰ ਦੋਸ਼ੀ ਹੈ ਜਿਹੜਾ ਅਰੈਸਟ ਕਰਨਾ ਬਾਕੀ ਹੈ। ਤਿੰਨ ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕੀਤੇ।
ਸਰ ਜੀ, ਨਿੰਦਰ ਇਸ ਵੇਲੇ ਇੰਡੀਆ 'ਚ ਹੈ ਜਾਂ ਦੁਬਈ 'ਚ ਹੀ ਹੈ ਜੀ?
ਨਿੰਦਰ ਦੁਬਈ 'ਚ।
ਤੇ ਇਹ ਗੁਰਵਿੰਦਰ ਦੁਬਈ ਤੋਂ ਕਦੋਂ ਵਾਪਸ ਆਇਆ?
ਇਹਨੂੰ ਛੇ ਕੁ ਮਹੀਨੇ ਹੋਏ ਹੈਗੇ ਆਏ ਨੂੰ ਹਜੇ।
ਤੇ ਨਿੰਦਰ ਨੂੰ ਵੀ ਇਹ 'ਚ ਨੋਮੀਨੇਟ ਕੀਤਾ ਜੀ?
ਨਿੰਦਰ ਨੂੰ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ, ਜੋ ਤਫਤੀਸ਼ ਆਉਂਦੀ ਹੈਗੀ ਆ ਉਹਦੇ ਵਿੱਚ ਲੈ ਕੇ ਆਵਾਂਗੇ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਇਹ ਜਿਹੜਾ ਪ੍ਰਿੰਸੀਪਲ ਹੈਗਾ, ਅਹ, ਇੱਥੇ ਤਾਂ ਕੋਈ ਇੱਥੇ ਕੋਈ ਨਹੀਂ ਹੈਗਾ।
ਹੂੰ ਹੇਅਰ ਸੈਲੂਨ ਹੇਅਰ ਸੈਲੂਨ ਦਾ ਕੰਮ ਕਰਦਾ
ਜਤਨ ਜਤਨ ਤੇ ਇੱਕ ਪਰਚਾ ਰਜਿਸਟਰ ਹੈਗਾ
ਓਕੇ।
ਔਰ ਬਾਕੀਆਂ ਦੀ ਜਿਹੜੀ ਉਹ ਤਸਦੀਕ ਕਰ ਰਹੇ ਹੈਗੇ ਆ, ਕਿਉਂਕਿ ਥਾਣੇ ਕਰਤਾਰਪੁਰ ਨਾਲ ਸੰਬੰਧਿਤ ਹੈ ਇਹ ਤਿੰਨੇ ਲੜਕੇ।
ਜੀ।
ਚੌਥਾ ਜਿਹੜਾ ਭੱਜਿਆ ਹੋਇਆ ਉਹ ਵੀ ਕਰਤਾਰਪੁਰ ਨਾਲ।
ਚੌਥਾ ਜਿਹੜਾ ਭੱਜਿਆ ਹੋਇਆ?
ਆਸ਼ੀਸ਼ ਹੈ ਉਹਦਾ ਨਾਮ।
ਆਸ਼ੀਸ਼।
ਹਾਂਜੀ।
ਇਹ ਇਹ ਕੰਮ ਸੁਪਾਰੀ ਦਾ ਹੀ ਕਰਦੇ ਸੀ?
ਇਹ ਜਿਹੜੀ ਪੁੱਛਗਿੱਛ ਹੁਣ ਤੱਕ ਸਾਹਮਣੇ ਆਈ ਹੈ, ਮੁੱਢਲੇ ਤੌਰ ਤੇ ਇਹ ਦੋਸਤ ਸੀਗੇ ਦੋਨੇ ਹੀ, ਨਿੰਦਰ ਤੇ ਜਿਹੜਾ ਜਤਿਨ ਹੈਗਾ, ਗੁਰਵਿੰਦਰ ਹੈਗਾ, ਔਰ ਜਿਹੜਾ ਉੱਥੇ ਨਿੰਦਰ ਹੈਗਾ ਉਹਨੇ ਇਹਨੂੰ ਟਾਸਕ ਦਿੱਤਾ।
ਹੂੰ।
ਇਹਦਾ ਰਿਸ਼ਤੇਦਾਰ ਨਾਲ ਕੋਈ ਇਹਦੀ ਅਣਬਣ ਸੀਗੀ, ਉਹਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਇਹਦੇ ਜਾ ਕੇ ਗੋਲੀ ਮਾਰ ਕੇ ਆਉਣੀ।
ਸਰ, ਇਹ ਉਮਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ, ਕਿਸੇ ਉੱਨੀ ਸਾਲ, ਕਿਸੇ ਵੀਹ ਸਾਲ।
ਹਾਂਜੀ ਹਾਂਜੀ
ਕੋਈ ਨਸ਼ੇ ਦੇ ਵੀ ਆਦੀ ਰਹੇ ਹੈਗੇ, ਜਿਸ ਕਰਕੇ ਇਹਨਾਂ ਨੇ ਕ੍ਰਿਮੀਨਲ ਐਕਟੀਵਿਟੀ ਕੀਤੀ?
ਨਹੀਂ, ਹਜੇ ਤੱਕ ਮੁੱਢਲੀ ਪੁੱਛਗਿੱਛ ਤੋਂ ਨਹੀਂ ਇਹ ਗੱਲ ਸਾਹਮਣੇ ਆਈ ਤੇ ਬਾਕੀ ਇਹਨੂੰ ਦੇਖ ਰਹੇ ਹਾਂ, ਜਾਂਚ ਕਰ ਰਹੇ ਹਾਂ।
ਠੀਕ।
Thank you.